ਬੱਲੇ ਓਏ, ਸ਼ੇਰਨੀ ਹੈਗੀ ਓਹੋ ਕੁੜੀ।
ਮੰਨਦੇ ਹੋ ਪੰਜਾਬੀ?
ਬਈ ਮੈਂ ਦੇਖੋ, ਐਜ਼ ਅ ਪੰਜਾਬੀ ਅਗਰ ਸੋਚੀਏ ਤਾਂ ਫਿਰ ਸ਼ੇਰਨੀ ਹੈ, ਕੁਝ ਨਹੀਂ ਦੇਖਿਆ ਅੱਗੇ ਪਿੱਛੇ ਕੀ ਹੋਣਾ।
ਹਾਂ।
ਕੰਮ ਨੂੰ, ਆਪਣੇ ਫਿਊਚਰ ਨੂੰ ਦਾਅ ਤੇ ਰੱਖ ਕੇ ਜਿਹੜੀ ਕੁੜੀ ਆਪਣਾ ਧਰਮ ਨਿਭਾ ਗਈ, ਮੈਂ ਧਰਮ ਕਹੂੰਗਾ, ਕਰਮ ਨਹੀਂ ਨਿਭਾਇਆ ਉਹਨੇ, ਧਰਮ ਨਿਭਾਇਆ, ਧਰਮ ਨਿਭਾਇਆ ਕਿ ਵੀ ਮੇਰੀ ਮਾਂ ਨੂੰ ਕਿਵੇਂ ਕਹਿਤਾ ਸੌ ਰੁਪਇਆ ਲੈ ਕੇ ਬੈਠੀ ਸੀ, ਭਾਵੇਂ ਮੇਰੀ ਮਾਂ ਨੂੰ ਵੀ ਕੋਈ ਕਹਿ ਦੇਵੇ, ਮੈਂ ਤਾਂ ਡੰਕੇ ਦੀ ਚੋਟ ਤੇ ਫੜ ਲਿਆ ਉਹਨੂੰ।
ਹੂੰ ਹੂੰ ਹਾਂ, ਧਰਮ ਨਿਭਾਇਆ। ਹਾਂ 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 ਹਾਂ।
ਮੈਂ ਇੱਕ ਥੱਪੜ ਮਾਰਨ ਨਾਲ ਕੀ ਕਿਹੜੇ ਹਾਲਾਤ ਖਰਾਬ ਹੋ ਗਏ ਦੱਸੋ?
ਕੀ ਆਬਜ਼ਰਵ ਕਰ ਲਿਆ ਕੰਗ? ਹਾਂ।
ਐਦਾਂ ਥੋੜੀ ਨਾ ਹੁੰਦਾ। ਅਸੀਂ ਜਾਂਦੇ ਹਾਂ ਕਿਤੇ, ਭੀੜ 'ਚ ਸਾਨੂੰ ਧੱਕਾ ਲੱਗਦਾ, ਭੀੜ ਹੁੰਦੀ ਆ, ਸਾਨੂੰ ਧੱਕਾ ਲੱਗਦਾ, ਤਾਂ ਅਸੀਂ ਇਹ ਕਹਿ ਦਈਏ ਵੀ ਇੱਥੇ ਤਾਂ ਹਾਲਾਤ ਖਰਾਬ ਨੇ, ਅਸੀਂ ਮੁੜ ਕੇ ਇੱਥੇ ਆਣਾ ਹੀ ਨਹੀਂ।
ਹੂੰ
ਜਿਹੜੀਆਂ ਇਦਾਂ ਦੀਆਂ ਗੱਲਾਂ ਹੋਣਗੀਆਂ, ਜਿੱਥੇ 'ਚ ਮੇਰੇ ਦੇਸ਼ ਨੂੰ ਵੰਡਣ ਦੀਆਂ ਗੱਲਾਂ ਹੋਣਗੀਆਂ, ਮੇਰੇ ਪੰਜਾਬ ਨੂੰ ਗਲਤ ਕਹਿਣ ਦੀਆਂ ਗੱਲਾਂ ਹੋਣਗੀਆਂ, ਉੱਥੇ ਆਪਾਂ ਸਟੈਂਡ ਲਵਾਂਗੇ।
ਹੂੰ
ਪੰਜਾਬ ਆਪਣਾ ਹੈ, ਕਿਸੇ ਦਾ ਪਿਓ ਦਾ ਥੋੜੀ ਨਾ ਹੈ।
ਹੂੰ
ਨਹੀਂ,
ਕੰਗਨਾ ਦੀ ਛੇੜਖਾਨੀ ਰਹੂਗੀ।
ਪੱਕਾ ਹੋਊਗੀ, ਇਹਦੇ ਬਗੈਰ ਤਾਂ ਉਹ ਕੁੜੀ ਇੱਕਦਮ ਤੋਂ ਨਹੀਂ ਬੋਲ ਸਕਦੀ। ਤੇ ਜੇ ਉਹਨੇ ਕੀਤਾ ਵੀ ਹੈ ਤਾਂ ਸੀਆਈਐਸਐਫ ਲਈ ਬਹੁਤ ਇਹ ਇਹ ਦਾਗ ਹੈ।
ਹਾਂ। ਹੂੰ ਕੱਲ ਬੀਜੇਪੀ ਦੇ ਨਵੇਂ-ਨਵੇਂ ਸਾਂਸਦ ਚੁਣੇ ਗਏ ਨੇ, ਕੰਗਨਾ ਰਣੌਤ ਮੰਡੀ ਤੋਂ। ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਦੀ ਇੱਕ ਮਹਿਲਾ ਕਾਂਸਟੇਬਲ kulwinderkaur, ਉਹਨਾਂ ਵੱਲੋਂ ਉਹਨਾਂ ਦੇ ਥੱਪੜ ਮਾਰ ਦਿੱਤਾ ਜਾਂਦਾ ਹੈ। ਚਾਹੇ ਉਹ ਬਾਹਰ ਵੀਡੀਓ ਆਉਂਦੀ ਹੈ, ਕਹਿੰਦੇ ਇਹ ਸਾਡੀਆਂ ਮਾਵਾਂ ਧੀਆਂ ਨੂੰ ਸੌ ਸੌ ਰੁਪਏ ਟਕੇ ਤੇ ਵਿਕਦੀਆਂ ਬੋਲਦੀ ਸੀਗੀ। ਇਸ ਘਟਨਾ ਨੂੰ ਕਿਵੇਂ ਦੇਖਦੇ ਨੇ ਕਨ੍ਹਈਆ ਮਿੱਤਲ?
ਦੇਖੋ, ਇਹਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਥੱਪੜ ਵੱਜਿਆ ਉਹ ਬੰਦ ਕਮਰੇ 'ਚ ਵੱਜਿਆ, ਉਹਦਾ ਕੋਈ ਸਾਡੇ ਕੋਲ ਪ੍ਰੂਫ ਨਹੀਂ ਹੈ, ਮਾਰਿਆ ਕਿ ਨਹੀਂ ਮਾਰਿਆ, ਪਹਿਲੀ ਗੱਲ।
ਹੂੰ ਹੂੰ ਹੂੰ
ਦੂਜੀ ਗੱਲ, ਉੱਥੇ ਜਿਹੜੀ ਖਬਰ ਆਈ ਹੈ ਕਿ ਵੀ ਚੈਕਿੰਗ ਕਰਾਉਣ ਵਾਸਤੇ ਉਹਨਾਂ ਦਾ ਬੈਗ ਨੂੰ, ਫੋਨ ਨੂੰ ਦੇਖਣਾ ਸੀਗਾ, ਪਰ ਉਹਨਾਂ ਨੇ ਉਹ ਸਪੋਰਟ ਨਹੀਂ ਕੀਤਾ, ਕਹਿੰਦੇ ਜੀ ਸੰਸਦ ਹੈਗੇ ਆ, ਜਿਹੜੀ ਗੱਲ ਆਈ ਆ।
ਹੂੰ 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 ਹੂੰ
ਤੀਜੀ ਗੱਲ, ਜਦੋਂ ਉਹ ਜਿਹੜਾ ਥੱਪੜ ਮਾਰਿਆ, ਇਹ ਮੈਨੂੰ ਲੱਗਦਾ ਕਿ ਇਹ ਤਰੀਕਾ ਸਹੀ ਨਹੀਂ ਹੈ ਗੱਲ ਕਰਨ ਦਾ ਜਾਂ ਸਮਝਾਉਣ ਦਾ ਜਾਂ ਕਹਿਣ ਦਾ।
ਹੂੰ ਹੂੰ ਹੂੰ
ਸੀਆਈਐਸਐਫ ਜਦ ਤੁਸੀਂ ਇੱਕ ਪਦ ਤੇ ਹੈਗੇ, ਹੁਣ ਜਿਵੇਂ ਅੰਮ੍ਰਿਤਪਾਲ ਜੀ ਜਿੱਤ ਗਏ, ਇਹ ਤਰੀਕਾ ਸੰਵਿਧਾਨਿਕ ਤੌਰ ਤੇ ਹੈ ਆਪਣੀ ਗੱਲ ਨੂੰ ਰੱਖਣ ਦਾ।
ਰੱਖਣ ਦਾ। ਹੂੰ
ਤੇ ਚੌਥੀ ਗੱਲ ਕਰੀਏ ਤਾਂ ਫਿਰ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਕੁੜੀ ਨੇ ਕਿਹਾ ਕਿ ਵੀ ਸੌ ਸੌ ਰੁਪਏ 'ਚ ਉੱਥੇ ਇਹ ਕਹਿੰਦੀ ਸਾਡੀ ਮਾਵਾਂ ਭੈਣਾਂ ਬੈਠੀਆਂ ਸੀਗੀਆਂ, ਤਾਂ ਇਹ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ।
ਹੂੰ ਹੂੰ
ਕਿਸੇ ਦੀ ਵੀ ਮਾਂ ਭੈਣ ਨੂੰ ਇਦਾਂ ਕਹਿਣਾ,
ਕਹਿੰਦੇ ਹੈਂਡਲ ਕਿਵੇਂ ਕਰਿਆ ਜਾਊਗਾ ਪੰਜਾਬ ਦੇ ਹਾਲਾਤਾਂ ਨੂੰ? ਕੀ ਕੀ ਆਬਜ਼ਰਵ ਕਰ ਲਿਆ ਕੰਗ?
ਮੈਂ ਇੱਕ ਥੱਪੜ ਮਾਰਨ ਨਾਲ ਕੀ ਕਿਹੜੇ ਹਾਲਾਤ ਖਰਾਬ ਹੋ ਗਏ ਦੱਸੋ?
ਹਾਂ।
ਐਦਾਂ ਥੋੜੀ ਨਾ ਹੁੰਦਾ। ਅਸੀਂ ਜਾਂਦੇ ਹਾਂ ਕਿਤੇ, ਭੀੜ 'ਚ ਸਾਨੂੰ ਧੱਕਾ ਲੱਗਦਾ, ਭੀੜ ਹੁੰਦੀ ਆ, ਸਾਨੂੰ ਧੱਕਾ ਲੱਗਦਾ, ਤਾਂ ਅਸੀਂ ਇਹ ਕਹਿ ਦਈਏ ਵੀ ਇੱਥੇ ਤਾਂ ਹਾਲਾਤ ਖਰਾਬ ਨੇ, ਅਸੀਂ ਮੁੜ ਕੇ ਇੱਥੇ ਆਣਾ ਹੀ ਨਹੀਂ।
ਹੂੰ ਤੁਸੀਂ ਕੰਗਨਾ ਦੇ ਇਸ ਬਿਆਨ ਦੀ ਨਿਖੇਧੀ ਕਰਦੇ ਹੋ?
ਨਹੀਂ, ਇਹ ਬਿਲਕੁਲ ਗਲਤ ਬਿਆਨ ਹੈ, ਇਦਾਂ ਦੇ ਬਿਆਨ ਨਹੀਂ ਹੋਣੇ ਚਾਹੀਦੇ ਪੰਜਾਬ ਨੂੰ।
ਹੂੰ ਪਰ ਤੁਸੀਂ ਬੀਜੇਪੀ ਵਾਲਿਆਂ ਦੀ ਸਪੋਰਟ ਕਰਦੇ ਹੋ ਨਾ?
ਨਾ ਨਾ ਨਾ, ਮੈਂ ਬੀਜੇਪੀ ਵਾਲਿਆਂ ਦੀ ਸਪੋਰਟ ਨਹੀਂ ਕਰਦਾ, ਮੈਂ ਉਹਦੀ ਸਪੋਰਟ ਕਰਦਾ ਜਿਹੜੇ ਮੇਰੇ ਸਨਾਤਨ ਨੂੰ ਸਪੋਰਟ ਕਰਦੇ ਨੇ।
ਹਾਂ ਹਾਂ
ਜਿਹੜੀਆਂ ਇਦਾਂ ਦੀਆਂ ਗੱਲਾਂ ਹੋਣਗੀਆਂ, ਜਿੱਥੇ ਚ ਮੇਰੇ ਦੇਸ਼ ਨੂੰ ਵੰਡਣ ਦੀਆਂ ਗੱਲਾਂ ਹੋਣਗੀਆਂ, ਮੇਰੇ ਪੰਜਾਬ ਨੂੰ ਗਲਤ ਕਹਿਣ ਦੀਆਂ ਗੱਲਾਂ ਹੋਣਗੀਆਂ, ਉੱਥੇ ਆਪਾਂ ਸਟੈਂਡ ਲਵਾਂਗੇ।
ਹੂੰ
ਪੰਜਾਬ ਆਪਣਾ ਹੈ, ਕਿਸੇ ਦਾ ਪਿਓ ਦਾ ਥੋੜੀ ਨਾ ਹੈ ਕਿ ਉਹ ਇਦਾਂ ਹੀ ਕਹਿ ਕੇ ਚੱਲ ਜਾਵੇ।
ਹੂੰ ਹਾਂ
ਅਸੀਂ ਆਸਟ੍ਰੇਲੀਆ ਗਏ, ਆਸਟ੍ਰੇਲੀਆ 'ਚ ਸਾਨੂੰ ਪਾਰਲੀਮੈਂਟ 'ਚ ਆ ਦੇਖੋ ਤੁਸੀਂ, ਪਾਰਲੀਮੈਂਟ 'ਚ ਐਮਪੀ ਨੇ ਸਨਮਾਨਿਤ ਕੀਤਾ ਤੇ ਉੱਥੇ ਕਨ੍ਹਈਆ ਮਿੱਤਲ ਨੇ ਕਨ੍ਹਈਆ ਮਿੱਤਲ ਨੂੰ ਆਉਣਾ ਨਹੀਂ ਚਾਹੀਦਾ, ਤੇ ਕਹਿੰਦੇ ਪੰਜਾਬੀ ਲੋਕੀ ਕਹਿੰਦੇ ਨੇ ਨਹੀਂ ਆਉਣਾ ਚਾਹੀਦਾ।
ਹਾਂ ਹੂੰ ਹੂੰ ਹੂੰ
ਮੈਂ ਗਿਆ, ਕੋਈ ਨਹੀਂ ਮਿਲਿਆ ਮੈਨੂੰ ਤਾਂ ਇਦਾਂ ਦਾ, ਤੇ ਸਾਰਿਆਂ ਨੇ ਪ੍ਰੇਮ ਕੀਤਾ, ਸਰਦਾਰ ਲੋਕ ਵੀ ਆਏ।
ਹੂੰ ਪਰ ਤੁਸੀਂ ਕਿ ਮੈਂ ਸਨਾਤਨੀਆਂ ਦੇ ਨਾਲ ਆ, ਕੰਗਨਾ ਵੀ ਸਨਾਤਨੀ ਨੇ, ਦੇਖਿਆ ਅਯੋਧਿਆ ਜੈ ਸ਼੍ਰੀ ਦੇ ਨਾਰੇ ਕਿੰਨੇ ਨੇ।
ਨਹੀਂ, ਉਹ ਠੀਕ ਹੈ।
ਜਦੋਂ ਮੈਂ ਮੰਡੀ ਗਿਆ, ਉਹਨਾਂ ਦੀ ਕਵਰੇਜ ਕਰਨ ਗਿਆ, ਤਾਂ ਸਭ ਤੋਂ ਪਹਿਲਾ ਨਾਰਾ ਹੀ ਜੈ ਸ਼੍ਰੀ ਰਾਮ।
ਉਹ ਜੈ ਸ਼੍ਰੀ ਰਾਮ ਦਾ ਨਾਰਾ ਫਿਰ ਅਯੋਧਿਆ ਵਾਲੇ ਬਾਕੀ ਲੋਕ ਵੀ ਕਹਿੰਦੇ ਨੇ ਜਿਨ੍ਹਾਂ ਨੇ ਹਰਾਤਾ।
ਮੈਂ ਆਉਣਾ ਹੈ ਸਵਾਲ ਤੇ, ਤੁਸੀਂ ਖੁਦ ਹੀ ਛੇੜ ਰਹੇ ਹੋ। ਹਾਂ
ਜੈ ਸ਼੍ਰੀ ਰਾਮ ਦਾ ਨਾਰਾ ਤਾਂ ਸਾਰੇ ਦਿੰਦੇ ਨੇ, ਪਰ ਜਿਹੜੀ ਗਲਤ ਗੱਲ ਹੈ, ਮੈਂ ਵੀ ਭਾਵੇਂ ਜੈ ਸ਼੍ਰੀ ਰਾਮ ਦਾ ਨਾਰਾ ਦਿੰਨਾ, ਪਰ ਮੇਰੇ ਕੋਲ ਇਹ ਅਧਿਕਾਰ ਤਾਂ ਨਹੀਂ ਆ ਗਿਆ ਨਾ ਮੈਂ ਕਿਸੇ ਨੂੰ ਕੁਝ ਵੀ ਕਹਿ ਦੇਵਾਂ।
ਹਾਂ ਕੰਗਨਾ ਦੀ ਸਪੋਰਟ ਨਹੀਂ ਕਰ ਰਹੇ ਹੋ ਤੁਸੀਂ?
ਮੈਂ ਇਸ ਗੱਲ ਦੀ ਸਪੋਰਟ ਨਹੀਂ ਕਰਦਾ, ਮੈਂ ਬਿਲਕੁਲ ਸਪੋਰਟ ਨਹੀਂ ਕਰਦਾ।
ਹੂੰ
ਜਿਹੜੇ ਪੰਜਾਬ ਨੂੰ ਦੇਖੋ, ਇੱਕ ਮੁੰਡਾ ਹੈ, ਉਹਦੇ ਨੰਬਰ ਘੱਟ ਆ ਗਏ, ਸੱਤਰ ਪਰਸੈਂਟ ਨੰਬਰ ਆ ਗਏ।
ਹੂੰ ਹੂੰ
ਹੁਣ ਤੁਸੀਂ ਕਹੀ ਜਾਓ ਇਹ ਤਾਂ ਬੰਦਾ ਫੇਲ ਹੋ ਗਿਆ, ਇਹ ਤਾਂ ਫੇਲ ਹੋ ਗਿਆ, ਇਹ ਤਾਂ ਫੇਲ ਹੋ ਗਿਆ।
ਹਾਂ ਹੂੰ
ਅਸੀਂ ਨੱਬੇ ਪਰਸੈਂਟ ਸੋਚੇ ਸੀ ਤਾਂ ਸੱਤਰ ਪਰਸੈਂਟ ਆ ਗਏ।
ਹੂੰ
ਅਗਲੇ ਟਰਮ 'ਚ ਉਹਦੇ ਸੱਤਰ ਵੀ ਨਹੀਂ ਆਉਣੇ, ਅਗਲੇ ਟਰਮ 'ਚ ਉਹਦੇ ਚਾਲੀ ਆਉਣੇ, ਕਿਉਂਕਿ ਉਦੋਂ ਡਿਪਰੈਸ਼ਨ 'ਚ ਚੱਲ ਜਾਣਾ।
ਹੂੰ ਹੂੰ
ਮੈਨੂੰ ਲੱਗਦਾ ਉਹ ਕਿੱਥੇ ਜਾਣਗੇ ਫਿਰ, ਕੀ ਤੋਂ ਜਾ ਕੇ ਆਪਣਾ ਕਹਿਣਗੇ, ਕੌਣ ਸਾਬਿਤ ਕਰੂਗਾ ਉਹਨਾਂ ਨੂੰ ਕਿ ਉਹ ਸਹੀ ਨੇ?
ਹੂੰ
ਫਿਰ ਅਲਟੀਮੇਟਲੀ ਤੁਸੀਂ ਮਾਹੌਲ ਖਰਾਬ ਕਰਨ ਦੀ ਗੱਲ ਕਰਦੇ ਹੋ। ਏਦਾਂ ਨਹੀਂ ਹੋਣਾ ਚਾਹੀਦਾ। ਅਸੀਂ ਫਾਰਮਰ ਸਾਡੇ ਸਾਨੂੰ ਅਨਾਜ ਉਗਾ ਕੇ ਦਿੰਦੇ ਨੇ, ਮੈਂ ਤਾਂ ਕਹਿੰਦਾ ਉਹਨਾਂ ਨੂੰ ਸਬਸਿਡੀ ਦੇਣੀ ਚਾਹੀਦੀ ਉਹਨਾਂ ਦੇ ਕੁੜੀਆਂ ਦੇ ਵਿਆਹ ਤੇ, ਉਹਨਾਂ ਦੇ ਮੁੰਡਿਆਂ ਨੂੰ ਜੇ ਬਾਹਰ ਪੜਨ ਜਾਣਾ ਹੈ ਤਾਂ ਸਰਕਾਰ ਨੂੰ ਸਬਸਿਡੀ ਦੇਣੀ ਚਾਹੀਦੀ ਹੈ।
ਹੂੰ ਹੂੰ ਹੂੰ
ਫਾਰਮਰ ਹੀ ਤਾਂ ਹੈ, ਉਹਨੇ ਕੀ ਕਮਾ ਲਿਆ? ਜਿਹੜਾ ਲੋਕੀ ਕਹਿੰਦੇ ਜ਼ਮੀਨ ਵੇਚ ਕੇ ਬਾਹਰ ਜਾਈ ਜਾਂਦੇ ਨੇ, ਕਿਉਂ ਜਾ ਰਹੇ ਨੇ?
ਹੂੰ ਹੂੰ
ਸਰਕਾਰ ਮਦਦ ਨਹੀਂ ਕਰਦੀ। ਉਹਨਾਂ ਦੇ ਬੱਚਿਆਂ ਨੂੰ ਸਬਸਿਡੀ ਮਿਲਣੀ ਚਾਹੀਦੀ ਫੋਰਨ ਪੜਨ ਤੇ ਜਾਣ ਤੇ, ਕੁੜੀਆਂ ਦਾ ਵਿਆਹ ਹੋਵੇ।
ਪਰ ਮਿੱਤਲ ਸਾਹਿਬ, ਕੰਗਨਾ ਜੀ ਦਾ ਪਹਿਲਾਂ ਹੀ ਬਿਆਨ ਥੋੜੀ ਹੈ। ਅਗਰ ਤੁਸੀਂ ਪਿਛਲੇ ਬਿਆਨ ਦੇਖ ਲਓ, ਸਾਰੀ ਜਗ੍ਹਾ ਕੰਗਨਾ ਵਿਵਾਦਾਂ 'ਚ ਰਹੇ ਨੇ। ਹਰ ਇੱਕ ਚੀਜ਼ ਨੂੰ ਪਹਿਲਾਂ ਵੀ ਰੋਪੜ ਨੂਰਪੁਰ ਬੇਦੀ ਕੋਲ ਉਹਨਾਂ ਨੂੰ ਘੇਰ ਲਿਆ ਗਿਆ ਸੀਗਾ, ਉੱਥੇ ਪ੍ਰੋਟੈਸਟ ਕੀਤਾ ਗਿਆ। ਕੀ ਲੱਗਦਾ ਕੰਗਨਾ ਇੱਕ ਔਰਤ ਨੇ, ਕਿ ਇੱਕ ਔਰਤ ਔਰਤ ਨੂੰ ਇਸ ਤਰ੍ਹਾਂ ਕਹਿ ਸਕਦੀ ਹੈ ਕਿ ਇਹ ਸੌ ਸੌ ਰੁਪਏ ਨੂੰ ਕਰ?
ਉਹਨੂੰ ਉਹਨਾਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਨੇ ਸਿੱਖਾਂ ਨੂੰ ਪੜ੍ਹ ਲਿਆ, ਕਿਉਂਕਿ ਸਿੱਖ ਕਦੇ ਵੀ ਕਿਸੇ ਔਰਤ ਨੂੰ ਗਲਤ ਨਹੀਂ ਕਹਿੰਦੇ।
ਹਾਂ ਹਾਂ
ਉਹਨੇ ਪੜ੍ਹ ਲਿਆ, ਮੈਨੂੰ ਲੱਗਦਾ ਤਾਂ ਕਰਕੇ ਉਹ ਟਾਰਗੇਟ ਕਰਦੀ ਹੈ ਕਿ ਵੀ ਇਹ ਤਾਂ ਸਾਨੂੰ ਬੋਲਣਗੇ ਨਹੀਂ।
ਹਾਂ
ਪਰ ਜਦੋਂ ਕੱਲ ਜਵਾਬ ਦਿੱਤਾ ਤਾਂ ਮੈਂ ਤਾਂ ਮੈਂ ਤਾਂ ਖੁਦ ਹੈਰਾਨ ਹੈਗਾ ਦੇਖ ਕੇ, ਬੱਲੇ ਹੋਈ ਸ਼ੇਰਨੀ ਹੈਗੀ ਉਹ ਕੁੜੀ।
ਮੰਨਦੇ ਹੋ ਪੰਜਾਬੀ?
ਬਈ ਮੈਂ ਦੇਖੋ ਐਜ਼ ਅ ਪੰਜਾਬੀ ਅਗਰ ਸੋਚੀਏ ਤਾਂ ਫਿਰ ਸ਼ੇਰਨੀ ਹੈ, ਕੁਝ ਨਹੀਂ ਦੇਖਿਆ ਅੱਗੇ ਪਿੱਛੇ ਕੀ ਹੋਣਾ, ਵਰਦੀ ਰਹੂਗੀ ਨਹੀਂ ਰਹੂਗੀ।
ਹਾਂ ਹਾਂ
ਹਾਲਾਂਕਿ ਠੀਕ ਹੈ, ਡਿਪਾਰਟਮੈਂਟ ਦੀ ਬੜੀ ਬੇਇੱਜ਼ਤੀ ਹੋਈ ਆ, ਸੀਆਈਐਸਐਫ ਦੀ ਬੇਇੱਜ਼ਤੀ ਹੋਈ ਆ।
ਹਾਂ ਹਾਂ ਹੂੰ ਹੂੰ ਹਾਂ
ਸਿਕਿਉਰਿਟੀ ਜਿਹੜੀ ਹੈਗੀ ਅਸੀਂ ਵੀ ਲੈ ਕੇ ਚੱਲਦੇ ਹਾਂ, ਸਾਡੇ ਸਾਨੂੰ ਵੀ ਦਿੱਤੀ ਹੋਈ ਆ, ਪਰ ਉਹਦੇ ਨਾਲ ਵੀ ਹੈਗੀ ਆ, ਕੰਗਨਾ ਨਾਲ ਵੀ ਹੈਗੀ ਆ।
ਹਾਂ ਹਾਂ ਵਾਈ ਪਲੱਸ ਵਾਈ ਸਿਕਿਉਰਿਟੀ।
ਮੈਂ ਤਾਂ ਕਹਿੰਦਾ ਕਿ ਕੋਈ ਜਿਹੜੀ ਬੰਦ ਕਮਰੇ 'ਚ ਗੱਲ ਹੋਈ ਹੈ ਚੈਕਿੰਗ ਦੌਰਾਨ, ਕਿਸੇ ਨੇ ਨਹੀਂ ਦੇਖੀ।
ਹਾਂ
ਥੱਪੜ ਪੜਦੇ ਤੁਸੀਂ ਦੇਖਿਆ
ਤੁਸੀਂ kulwinderkaur ਨੂੰ ਸ਼ੇਰਨੀ ਕਹਿ ਰਹੇ ਹੋ?
ਬਈ? ਜਿਹੜਾ ਉਹਨੇ ਜਿੱਦਾਂ ਮੈਂ ਦੇਖੋ ਆਪਣੇ ਕੰਮ ਨੂੰ, ਆਪਣੇ ਫਿਊਚਰ ਨੂੰ ਦਾਅ ਤੇ ਰੱਖ ਕੇ ਜਿਹੜੀ ਕੁੜੀ ਆਪਣਾ ਧਰਮ ਨਿਭਾ ਗਈ, ਮੈਂ ਧਰਮ ਕਹੂੰਗਾ, ਕਰਮ ਨਹੀਂ ਨਿਭਾਇਆ ਉਹਨੇ, ਧਰਮ ਨਿਭਾਇਆ, ਧਰਮ ਨਿਭਾਇਆ ਕਿ ਵੀ ਮੇਰੀ ਮਾਂ ਨੂੰ ਕਿਵੇਂ ਕਹਤਾ ਸੌ ਰੁਪਇਆ ਲੈ ਕੇ ਬੈਠੀ ਸੀ, ਭਾਵੇਂ ਮੇਰੀ ਮਾਂ ਨੂੰ ਵੀ ਕੋਈ ਕਹਿ ਦੇਵੇ ਮੈਂ ਤਾਂ ਡੰਕੇ ਦੀ ਚੋਟ ਤੇ ਫੜ ਲਿਆ ਉਹਨੂੰ।
ਹਾਂ ਹੂੰ ਹੂੰ ਹਾਂ ਧਰਮ ਨਿਭਾਇਆ। ਹਾਂ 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 ਹਾਂ
ਇਹ ਕੀ ਗੱਲ ਹੋਈ ਯਾਰ? ਨੇਤਾ ਕੁਝ ਵੀ ਕਹਿ ਸਕਦਾ, ਜਿਹੜੇ ਵਰਦੀ 'ਚ ਬੜੇ ਚੁੱਪ ਰਹਿੰਦੇ ਨੇ, ਬੋਲ ਨਹੀਂ ਸਕਦੇ, ਉਹਨਾਂ ਦਾ ਵੀ ਦਿਲ ਹੈ।
ਹਾਂ ਵਰਦੀ ਵਾਲਿਆਂ ਦਾ ਵੀ ਦਿਲ ਹੈ। ਪਰ ਕਨ੍ਹਈਆ ਜੀ, ਆਪਣੇ ਦੇਸ਼ ਦੇ ਵਿੱਚ ਨੌਕਰੀ ਦੀ ਵੈਲਿਊ ਬਹੁਤ ਹੈ। ਨੌਕਰੀ ਦੇ ਲਈ ਤਾਂ ਇੱਕ ਨੌਕਰੀ ਲਈ ਹਜ਼ਾਰ ਬੰਦਾ, ਦਸ ਦਸ ਹਜ਼ਾਰ, ਇੱਕ ਇੱਕ ਲੱਖ ਲੋਕ ਲਾਈਨ 'ਚ ਨੇ, ਤਾਂ ਉਸ ਲੜਕੀ ਨੇ ਨਾ ਆਪਣਾ ਪਰਿਵਾਰ ਦੇਖਿਆ, ਉਹਦੇ ਹਸਬੰਡ ਵੀ ਸੀਆਈਐਸਐਫ 'ਚ ਨੇ, ਨਾ ਪਰਿਵਾਰ, ਨਾ ਬੱਚੇ, ਨਾ ਕੋਈ ਫਿਊਚਰ, ਕਿ ਉਹਨੂੰ ਪਤਾ ਸੀਗਾ ਕਿ ਮੇਰੀ ਨੌਕਰੀ ਜਾ ਸਕਦੀ ਹੈ ਮੇਰੇ ਤੇ, ਕਿ ਕੰਗਨਾ ਬਹੁਤ ਪਾਵਰਫੁਲ ਹੈ, ਗ੍ਰਹਿ ਮੰਤਰਾਲੇ 'ਚ ਰਿਪੋਰਟ ਹੋ ਸਕਦੀ ਹੈ।
ਦੇਖੋ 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 ਗੱਲ ਪਤਾ ਕੀ ਹੈ ਕਿ ਜਿਹੜੀ ਘਟਨਾ ਹੋਈ ਹੈ, ਉਹ ਕਿਤੇ ਨਾ ਕਿਤੇ ਤਾਂ ਉਹਨੂੰ ਫੋਰਸ ਕੀਤਾ ਗਿਆ ਕੁੜੀ ਨੂੰ, ਕੋਈ ਨਾ ਕੋਈ ਗੱਲ ਤਾਂ ਕਮਰੇ 'ਚ ਹੋਈ ਹੈ।
ਹਾਂ ਹਾਂ, ਹੋਈ ਹੈ ਜਿਸ ਤੋਂ ਉਹ ਦੋ ਹਜ਼ਾਰ ਅੱਠ ਬੈਚ ਦੀ ਕੁੜੀ ਹੈ ਨਾ।
ਏਦਾਂ ਥੋੜੀ ਨਾ, ਹਾਂ, ਏਦਾਂ ਏਦਾਂ ਥੋੜੀ ਨਾ ਹੋ ਸਕਦਾ।
ਹੂੰ ਹੂੰ
ਤੇ ਜੇ ਉਹਨੇ ਗੁੱਸਾ ਹੀ ਕੱਢਣਾ ਸੀ ਫਿਰ ਤਾਂ ਉਹ ਕਦੇ ਵੀ ਕੱਢ ਸਕਦੀ ਸੀ, ਅੱਜ ਦੀ ਥੋੜੀ ਨਾ ਲੱਗੀ ਆ, ਅੱਜ ਦੀ ਥੋੜੀ ਨਾ ਲੱਗੀ, ਪਹਿਲਾਂ ਵੀ ਉਹਦੇ ਅੱਗੇ ਕਈ ਸੰਸਦ ਸਾਂਸਦ ਨਿਕਲੇ ਹੋਣੇ।
ਹਾਂ ਹੂੰ ਹਾਂ
ਪਰ ਇਹ ਗੱਲ ਕੰਗਨਾ ਜੀ ਨਾਲ ਹੋਈ ਆ, ਉਹ ਕਹਿ ਰਹੀ ਮੈਂ ਸੇਫ ਹੂੰ, ਮੈਨੂੰ ਕੁਝ ਨਹੀਂ ਹੋਇਆ।
ਹਾਂ ਹਾਂ
ਤੇ ਸੇਫ ਤਾਂ ਇਹ ਭਾਰਤ ਹੈ, ਜੇ ਬੀਜੇਪੀ ਦੇ ਰਾਜ 'ਚ ਉਹ ਬੀਜੇਪੀ ਦੀ ਸਾਂਸਦ ਹੋ ਕੇ ਸੇਫ ਨਹੀਂ ਹੈ, ਫਿਰ ਕਿੱਥੇ ਹੋਣਾ ਉਹਨੇ, ਫਿਰ ਕਿੱਥੇ ਹੋਣਾ, ਸੋਚਣ ਵਾਲੀ ਗੱਲ ਹੈ।
ਹਾਂ
ਪਰ ਇਹ ਹੈ ਕਿ ਇਦਾਂ ਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਹਿੰਸਾ ਕਦੇ ਵੀ ਜਦੋਂ ਇੱਕ ਪਾਸਿਓਂ ਹੁੰਦੀ ਆ ਤਾਂ ਦੂਜੇ ਪਾਸਿਓਂ ਵੀ ਹੁੰਦੀ ਆ, ਤੇ ਹਿੰਸਾ ਦਾ
ਹੂੰ ਤੁਹਾਨੂੰ ਲੱਗਦਾ ਕੰਗਨਾ ਨੇ ਪ੍ਰਵੋਕ ਕਰਿਆ ਹੋਊਗਾ?
ਇਹ ਪ੍ਰਵੋਕ ਤਾਂ ਬੰਦਾ ਹੁੰਦਾ ਜਦੋਂ ਹੀ ਇਦਾਂ ਦੀ ਗੱਲ ਕਰਦਾ।
ਹੂੰ ਕੰਗਨਾ ਦੀ ਛੇੜਖਾਨੀ ਰਹੂਗੀ।
ਨਹੀਂ ਪੱਕਾ ਹੋਊਗੀ, ਇਹਦੇ ਬਗੈਰ ਤਾਂ ਉਹ ਕੁੜੀ ਇੱਕਦਮ ਤੋਂ ਨਹੀਂ ਬੋਲ ਸਕਦੀ। ਤੇ ਜੇ ਉਹਨੇ ਕੀਤਾ ਵੀ ਹੈ ਤਾਂ ਸੀਆਈਐਸਐਫ ਲਈ ਬਹੁਤ ਬੜਾ ਇਹ ਇਹ ਦਾਗ ਹੈ, ਇਹ ਦਾਗ ਕਹੂੰਗਾ ਮੈਂ, ਕਿਉਂਕਿ ਸਿਕਿਉਰਿਟੀ ਜਿਹੜੀ ਹੁੰਦੀ ਆ ਉਹਦੇ ਚ ਪ੍ਰਤੀਗਿਆ ਕਰੀ ਜਾਂਦੀ ਹੈ, ਪ੍ਰਣ ਲਿਆ ਜਾਂਦਾ ਹੈ ਕਿ मैं कसम खाती हूं या कसम खाता हूं कि अपने देश की रक्षा करूंगा।
ਹਾਂ ਹੂੰ ਹਾਂ ਹਾਂ ਹੂੰ ਹੂੰ ਹੂੰ
तो देश की रक्षा में तो हम लोग भी आ गए, नागरिक भी आ गए, सांसद भी आ गए।
ਪਰ ਧਰਮ ਕਹਿੰਦੇ ਹਾਂ ਹਾਂ
ਤਰੀਕਾ ਹੈ ਨਾ, ਸੰਵਿਧਾਨਿਕ ਤਰੀਕਾ ਹੈ ਹਰ ਚੀਜ਼ ਦਾ। ਜੇ ਮੈਨੂੰ ਕੋਈ ਗਲਤ ਕਹਿੰਦਾ, ਮੈਨੂੰ ਬਥੇਰੇ ਲੋਕੀ ਗਲਤ ਕਹਿੰਦੇ।
ਤੁਸੀਂ ਨਾ ਸ਼ਾਇਦ ਦੇਖੀ ਹੈ, ਪਤਾ ਨਹੀਂ ਨਹੀਂ ਦੇਖੀ ਕਿ ਨਹੀਂ ਸਾਹਿਬ, ਕੁਲਵਿੰਦਰ ਕੌਰ ਨੇ ਨਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਪਾਈ ਆ, ਕਹਿੰਦੇ ਆਪਣੀ ਮਾਂ ਦੇ ਸਿਰ ਪਰ ਨੂੰ ਹਜ਼ਾਰ ਨੌਕਰੀਆਂ ਵਾਰ ਕੇ ਸਿੱਟ ਦਾਂਗੀ, ਉਹਦੀ ਇੱਜ਼ਤ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹਾਂ, ਇਹ ਦੇਖੋ ਤੁਸੀਂ ਕਿੱਡੀ ਵੱਡੀ ਗੱਲ ਹੈ।